ਜੀ ਬਾਈ, ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ ਵੀਰ? ਹੋਰ ਘਰ ਪਰਿਵਾਰ ਵਧੀਆ ਵੀਰਾਂ ਦੇ? ਲਓ ਜੀ, ਕਰਾਈਏ ਜੋੜੇ ਦਾ ਸ਼ੌਂਕ ਬਾਈ। ਆ ਲੈ ਬਾਈ ਪੁੰਨੂਕੇ ਵਾਲੇ ਚਿੱਟੀਆਂ ਚੋਂ ਬਾਈ। ਕਬੂਤਰ ਪੁੰਨੂਕੇ ਵਾਲਿਆਂ ਚੋਂ ਆਇਆ ਬਾਈ ਚਿੱਟੀਆਂ ਦਾ। ਤੇ ਮਦੀਨ ਹੈ, ਇਹ ਸਾਮਗੋਈ ਆ ਕਬੂਤਰੀ। ਇਹ ਬਿੰਦਰ ਕੇ ਵਾਲੇ ਤੇ ਉਹਦਾ ਬਾਈ, ਪੁੰਨੂਕੇ ਵਾਲੇ ਦੇ। ਕਰੋ ਬਾਈ ਸ਼ੌਂਕ, ਫੜ ਕੇ ਕਰਾਉਂਦੇ ਆ ਸ਼ੌਂਕ ਤੁਹਾਨੂੰ। ਤੇ ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ ਮੇਰਾ ਭਰਾ, ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਕਬੂਤਰ ਥੋੜ੍ਹਾ ਜਿਹਾ ਨਾ ਖੁੱਡੇ ਨੂੰ ਥੋੜ੍ਹਾ ਜਿਹਾ ਜ਼ਿਆਦਾ ਖਿੱਚ ਕਰੀ ਜਾਂਦੇ ਨਾ, ਤਾਂ ਭੱਜੇ ਜੇ ਫਿਰਦੇ ਨਾ। ਆ ਲਓ ਬਾਈ, ਪੁੰਨੂਕੇ ਵਾਲੀ ਬਾਈ, ਇਹਦੇ ਲਾਲ ਚੁੱਟ ਆ ਬਾਈ ਵਿੱਚ, ਪੁੰਨੂਕੇ ਵਾਲਿਆਂ ਚੋਂ ਲਾਲ ਚੁੱਟ ਨਾ ਬਾਈ। ਠੀਕ ਹੈ ਜੀ, ਕਰੋ ਬਾਈ ਪੰਜਾਂ ਦਾ ਸ਼ੌਂਕ। ਲਓ ਜੀ, ਬਾਕੀ ਪੱਲੇ ਪੁੱਲੇ ਬਾਈ ਐ ਬਾਹਰ ਨਿਕਲਦੇ ਆ ਬਾਈ, ਪੂਛ ਤੋਂ ਬਾਹਰ ਜਾਂਦੇ ਨੇ ਇਹਦੇ ਪੱਲੇ। ਹੁਣ ਫੋਨ ਫੜਨ ਵਾਲਾ ਬੰਦਾ ਨਾਲ ਹੈ ਨਹੀਂ, ਨਹੀਂ ਤੁਹਾਨੂੰ ਮੈਂ ਆਹ ਸਾਰੇ ਪੱਲੇ ਪੁੱਲੇ ਚੈੱਕ ਕਰਾਉਂਦਾ। ਆ ਲਓ ਜੀ, ਬਾਹਰ ਨਿਕਲਦੇ ਆ ਬਾਈ ਕੰਨੀਆਂ ਇਹਦੀਆਂ। ਠੀਕ ਹੈ, ਤੇ ਕਬੂਤਰ ਦਾ ਕਰਾਉਂਦੇ ਆ ਸ਼ੌਂਕ। ਆ ਲਓ ਬਾਈ, ਆ ਨਰ ਆ ਬਾਈ, ਕਰੋ ਚੈੱਕ ਅੱਖ ਬਾਈ, ਨੋਕਾਂ ਨੂਕਾਂ। ਆ ਲਓ ਬਾਈ, ਇਹਦੇ ਪੰਜੇ ਕਰੋ ਚੈੱਕ ਜੀ। ਲਓ ਜੀ, ਪੱਲੇ ਬਹੁਤ ਵੱਡੇ ਆ ਬਾਈ ਇਹਨਾਂ ਦੇ ਯਾਰ, ਕੰਨੀਆਂ ਬਹੁਤ ਲੰਬੀਆਂ। ਤੇ ਤੁਹਾਨੂੰ ਜਾਨਵਰ ਕਿਵੇਂ ਲੱਗੇ ਜਰੂਰ ਦੱਸਿਓ। ਤੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਮੇਰਾ ਭਰਾ। ਨਵੇਂ ਵੀਰ ਵੀਡੀਓ ਦੇਖ ਰਹੇ ਨੇ ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਮੇਰਾ ਵੀਰ। ਤੇ ਆਪਾਂ ਵਧੀਆ ਵਧੀਆ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਹੀਏ ਤੁਹਾਨੂੰ, ਤੇ ਵੀਡੀਓ ਤੁਹਾਡੇ ਕੋਲੇ ਪਹਿਲਾਂ ਪਹੁੰਚੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ। ਤੇ ਜੋੜਾ ਤੁਹਾਨੂੰ ਕਿਵੇਂ ਲੱਗਿਆ, ਜਰੂਰ ਦੱਸਿਓ ਮੇਰਾ ਵੀਰ। ਲਓ ਜੀ, ਕਰੋ ਬਾਈ ਚੈੱਕ। ਲਓ ਜੀ, ਕਰੋ ਬਾਈ ਚੈੱਕ।